ਗੁਰੂ Baba ਜੀ ਸ਼ਬਦ ਦਾ ਉਚਾਰਨ ਕਰਦੇ ਹਨ। ਮਰਦਾਨਾ ਰਬਾਬ ਵਜਾ ਰਿਹਾ। ਸ਼ਹਿਰ ਵਿੱਚ ਪਤਾ ਲੱਗਾ, ਸੰਗਤਾਂ ਨੇ ਗੁਰੂ Baba ਜੀ ਦੇ ਦਰਸ਼ਨਾਂ ਵਾਸਤੇ ਵਹੀਰਾਂ ਪਾ ਦਿੱਤੀਆਂ। ਬੇਅੰਤ ਸੰਗਤ ਇਕੱਠੀ ਹੋ ਗਈ ਪਲੋ ਪਲੀ ਦੇ ਵਿੱਚ, ਜਿਨ੍ਹਾਂ ਵਿੱਚ ਬਹੁਤ ਸਾਰੇ ਵਿਦਵਾਨ ਪੰਡਤ ਵੀ ਸਨ। ਉਹਨਾਂ ਆ ਕੇ ਬਚਨ ਸ਼ੁਰੂ ਕੀਤਾ, ਮਹਾਰਾਜ, ਅਯੁੱਧਿਆਪੁਰੀ ਇੱਕ ਦਫਾ ਸਵਰਗ ਨੂੰ, ਇੱਕ ਦਫਾ ਬੈਕੁੰਠ ਨੂੰ ਜਾ ਚੁੱਕੀ ਹੈ। ਸਵਰਗ ਨੂੰ ਤਾਂ ਰਾਜਾ ਹਰੀਚੰਦ, ਜਿਸ ਨੇ ਇਤਨਾ ਮਹਾਨ ਪੁੰਨ ਕੀਤਾ, ਆਪਣਾ ਸਭ ਕੁਛ ਹੀ ਕੁਰਬਾਨ ਕੀਤਾ, ਇਤਨੀਆਂ ਤਕਲੀਫਾਂ ਸਰੀਰ ਤੇ ਝੱਲੀਆਂ, ਸੋ ਅਖੀਰ ਇਤਨੇ ਕਸ਼ਟ ਧਰਮ ਦੇ ਵਾਸਤੇ ਝੱਲ ਕੇ ਇਹ ਵਰ ਲੈ ਲਿਆ, ਮੈਂ ਸਾਰੀ ਅਯੁੱਧਿਆਪੁਰੀ ਸਮੇਤ ਸਵਰਗਾਂ ਨੂੰ ਜਾਵਾਂ। ਸੋ ਉਸ ਮੌਕੇ ਸਾਰੀ ਅਯੁੱਧਿਆਪੁਰੀ ਨੂੰ ਸਵਰਗਾਂ ਨੂੰ ਲੈ ਗਿਆ ਸੀ। ਦੂਸਰੀ ਦਫਾ ਸ੍ਰੀ ਰਾਮਚੰਦਰ ਜੀ ਵਿਸ਼ਨੂੰ ਦਾ ਅਵਤਾਰ, ਰਾਜੇ ਦਸ਼ਰਥ ਦੇ ਪੁੱਤਰ, ਇਹ ਅਯੁੱਧਿਆ ਦੇ ਰਾਜਾ ਸਨ। ਇਹ ਵੀ ਅਯੁੱਧਿਆਪੁਰੀ ਨੂੰ ਬੈਕੁੰਠ ਨੂੰ ਲੈ ਗਏ। ਹਾਂ, ਰਾਮ ਕਥਾ ਜੁਗ ਜੁਗ ਅਟਲ, ਸਭ ਕੋ ਭਾਖਤ ਨੇਤ, ਸੁਰਗ ਬਾ ਸਰਗ ਬਰਕਰਾ ਸਗਰੀ ਪੁਰੀ ਸਮੇਤ, ਐਸੇ ਕਥਨ ਆਉਂਦਾ। ਇਉਂ ਦੋ ਦਫਾ ਸਵਰਗ ਔਰ ਬੈਕੁੰਠ ਨੂੰ ਜਾ ਚੁੱਕੇ ਰਾਜਾ ਹਰੀਚੰਦ। ਸਤਯੁਗ ਦੇ ਵੇਲੇ ਹੋਇਆ। ਭਾਈ ਸਾਹਿਬ ਭਾਈ ਗੁਰਦਾਸ ਇਸ ਦਾ ਸਾਰਾ ਹਾਲ ਥੋੜ੍ਹੇ ਅੱਖਰਾਂ ਵਿੱਚੋਂ ਲਿਖਦੇ ਹਨ। ਸੁਖ ਰਾਜੇ ਹਰੀਚੰਦ ਘਰ, ਨਾਸ ਉਤਾਰਾ ਲੋਚਨ ਰਾਣੀ, ਸਾਧ ਸੰਗਤ ਮਿਲ ਗਾਵੰਦੇ, ਰਾਤੀ ਜਾਇ ਸੁਣੇ ਗੁਰਬਾਣੀ। ਪਿੱਛੋਂ ਰਾਜਾ ਜਾਗਿਆ, ਅੱਧੀ ਰਾਤ ਨਿਖੰਡ ਵਿਹਾਣੀ, ਰਾਣੀ ਦਿਸ ਨ ਆਵਈ, ਮਨ ਵਿੱਚ ਵਰਤ ਗਈ ਹੈਰਾਨੀ। ਹੋਰ ਤਾਂ ਰਾਤੀ ਉੱਠ ਕੇ ਚੱਲਿਆ ਪਿੱਛੇ ਤਲ ਜੁਆਣੀ, ਰਾਣੀ ਪਹੁਤੀ ਸੰਗਤੀ, ਰਾਜੇ ਖੜੀ ਖੜਾਉ ਨਿਸ਼ਾਨੀ। ਮਿਲ ਸਾਧ ਸੰਗਤ ਆਰਾਧਿਆ, ਜੋੜੀ ਜੁੜੀ ਖੜਾਉ ਪੁਰਾਣੀ। ਰਾਜੇ ਡਿਠਾ ਚਲਤ ਏ, ਇਹ ਖੜਾਮ ਹੈ ਚੋਜ ਵਿਡਾਣੀ, ਸਾਧ ਸੰਗਤ ਵਿੱਟੋਂ ਕੁਰਬਾਨੀ। ਯਾਨੀ ਇਹ ਸਾਰਾ ਹਾਲ ਇਸ ਦਾ ਭਾਈ ਗੁਰਦਾਸ ਜੋ ਗੁਰੂ ਘਰ ਦੇ ਵੇਦ ਵਿਆਸ ਬਣੇ ਹਨ, ਉਹਨਾਂ ਨੇ ਲਿਖਿਆ ਹੈ। ਜਿਹਦਾ ਭਾਵ ਹੈ ਰਾਜਾ ਹਰੀਚੰਦ ਜਿਸ ਵਕਤ ਰਾਜਗੱਦੀ ਤੇ ਬੈਠਾ, ਉਸ ਮੌਕੇ ਇਸ ਨੂੰ ਧਰਮ ਦਾ ਗਿਆਨ ਨਹੀਂ ਸੀ, ਧਰਮ ਦੀ ਸੂਝ-ਬੂਝ ਨਹੀਂ ਸੀ, ਬਲਕਿ ਇਸ ਤੋਂ ਉਲਟ ਰਸਤੇ ਚੱਲ ਰਿਹਾ ਸੀ। ਧਰਮ ਦੇ ਰਸਤੇ ਚੱਲਣ ਵਾਲਿਆਂ ਨੂੰ ਇੱਕ ਕਿਸਮ ਦਾ ਢਕਾਉ ਸਮਝਦਾ ਹੁੰਦਾ, ਪਰ ਦੇਵਨੇਤ ਨਾਲ ਪੂਰਲੇ ਸੰਸਕਾਰਾਂ ਕਰਕੇ ਇਸ ਦੀ ਸ਼ਾਦੀ ਰਾਣੀ ਤਾਰਾ ਨਾਲ ਹੋਈ, ਜਿਸ ਨੂੰ ਬਚਪਨ ਤੋਂ ਹੀ ਆਪਣੀ ਮਾਤਾ ਦੀ ਸੰਗਤ ਕਰਕੇ ਸਤਸੰਗ ਕਰਨ ਦਾ ਔਰ ਭਜਨ ਦਾ ਸੁਭਾਅ ਪੈ ਚੁੱਕਾ ਸੀ। ਇਹਨੇ ਜਿਸ ਦਾ ਜੀਵਨ ਸਤਸੰਗਮਈ ਔਰ ਭਜਨਮਈ ਬਣ ਚੁੱਕਿਆ ਸੀ, ਇਹ ਉਸ ਨੂੰ ਅਮਲ ਪੈ ਚੁੱਕਿਆ ਸੀ। ਉਸ ਦੀ ਸ਼ਾਦੀ ਰਾਜੇ ਹਰੀ ਚੰਦ ਨਾਲ ਹੋਈ। ਪਰ ਜਿਸ ਵਕਤ ਰਾਣੀ ਤਾਰਾ ਨੇ ਆ ਕੇ ਵੇਖਿਆ, ਰਾਜੇ ਦੇ ਖਿਆਲਾਤ ਨਾਸਤਕ, ਧਰਮ ਤੋਂ ਉਲਟ, ਚਿੱਤ ਨੂੰ ਬੜਾ ਦੁੱਖ ਹੋਇਆ। ਓਹੋ, ਅਚਰਜ ਬਾਤ ਹੈ, ਸਾਰੀ ਜ਼ਿੰਦਗੀ ਦਾ ਸਾਥੀ ਇਹੋ ਜਿਹਾ ਮਿਲਿਆ ਜਿਹਦੇ ਖਿਆਲਾਤ ਮੇਰੇ ਤੋਂ ਬਿਲਕੁਲ ਹੀ ਉਲਟ, ਇਹ ਤਾਂ ਨਰਕਮਈ ਜ਼ਿੰਦਗੀ ਹੈ। ਸੋ ਇਸ ਨਾਲ ਤਾਂ ਮੌਤ ਅੱਛੀ ਮੰਨੀ ਹੈ ਸਤਪੁਰਸ਼ਾਂ ਨੇ, ਸਿਆਣੇ ਪੁਰਸ਼ਾਂ ਨੇ। ਇਹ ਕੋਈ ਜ਼ਿੰਦਗੀ ਹੈ ਜਿਹੜੀ ਸਤਸੰਗ ਭਜਨ ਤੋਂ ਬਿਨਾਂ ਹੈ, ਭਾਵੇਂ ਰਾਜ ਭਾਗ ਹੀ ਕਿਉਂ ਨਾ ਪ੍ਰਾਪਤ ਹੋ। ਸੋ ਸੋਚਿਆ ਰਾਣੀ ਤਾਰਾ ਨੇ, ਅੱਛਾ ਜੋ ਹੋਣਾ ਸੀ ਸੰਜੋਗ ਹੋ ਗਿਆ, ਪਰ ਕੋਸ਼ਿਸ਼ ਇਸ ਨੂੰ ਸੁਧਾਰਨ ਦੀ ਕੀਤੀ ਜਾਏਗੀ। ਮੈਂ ਆਪਣਾ ਸਾਰਾ ਤਾਣ ਲਗਾਵਾਂਗੀ ਤਾਂ ਕਿ ਰਾਜਾ ਧਰਮਾਤਮਾ ਬਣ ਜਾਏ। ਅਗਰ ਰਾਜਾ ਧਰਮਾਤਮਾ ਬਣ ਗਿਆ, ਪਰਜਾ ਖੁਦ ਬਖੁਦ ਅੱਛੀ ਹੋ ਜਾਏਗੀ, ਜਥਾ ਰਾਜਾ ਤਥਾ ਪਰਜਾ। ਸੋ ਇਉਂ ਕਰਕੇ ਰਾਣੀ ਤਾਰਾ ਨੂੰ ਇਹ ਪਤਾ ਲੱਗਾ ਵੀ ਰਾਜਾ ਵੈਸੇ ਜ਼ਾਹਿਰਾ ਤੌਰ 'ਤੇ ਤਾਂ ਸਤਸੰਗ ਦੇ ਖਿਲਾਫ ਹੈ, ਪਰ ਇੱਥੇ ਸ਼ਹਿਰ ਦੇ ਵਿੱਚ ਇੱਕ ਥਾਂ ਜਿਹੜੇ ਸਤਸੰਗੀ ਪੁਰਸ਼ ਜਿਨ੍ਹਾਂ ਦਾ ਜੀਵਨ ਭਜਨ ਤੇ ਸਤਸੰਗ ਹੈ, ਉਹ ਆਪਣੀ ਰੂਹਾਨੀ ਖੁਰਾਕ ਹਾਸਲ ਕਰਨ ਵਾਸਤੇ ਸਵੇਰੇ ਸਵੇਰੇ ਇੱਕ ਥਾਂ ਇਕੱਠੇ ਹੁੰਦੇ ਨੇ ਸਤਸੰਗ ਵਿੱਚ, ਹਰੀ ਜਸ ਕਰਕੇ ਆਪਣੀ ਰੂਹਾਨੀ ਖੁਰਾਕ ਹਾਸਲ ਕਰਕੇ ਤਾਰਿਆਂ ਦੀ ਛਾਂ ਛਾਂ ਦੇ ਵਿੱਚ ਉਹ ਆਪਣੇ ਘਰੀਂ ਚਲੇ ਜਾਂਦੇ ਹਨ। ਇਹ ਇਸ ਗੱਲ ਦਾ ਇਸ ਰਾਣੀ ਤਾਰਾ ਨੂੰ ਪਤਾ ਲੱਗ ਗਿਆ। ਇਸ ਦੀ ਬਾਬਤ ਹੀ ਭਾਈ ਗੁਰਦਾਸ ਜੀ ਦੱਸਦੇ ਹਨ, ਸੁਖ ਰਾਜੀ ਹਰੀ ਚੰਦ ਨਾਰ ਸੁ ਤਾਰਾ ਲੋਚਨ ਰਾਣੀ, ਸਾਧ ਸੰਗ ਮਿਲ ਗਾਮਦੇ ਰਾਤੀ ਜਾਏ ਸੁਣੇ ਗੁਰਬਾਣੀ। ਇਸਨੇ ਵੀ ਕਿਉਂਕਿ ਰਾਜਾ ਦਾ ਖਿਆਲ ਅਜੇ ਧਰਮਾਤਮਾ ਨਹੀਂ ਸੀ, ਉਸ ਤੋਂ ਚੋਰੀ ਸਤਸੰਗ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਪਿਆਰੇ ਜੀ ਰਾਣੀ ਰਾਜੇ ਹਰੀ ਚੰਦ ਦੀ, ਪਿਆਰੇ ਰਾਣੀ ਰਾਜੇ ਹਰੀ ਕੀ ਚੰਦ ਦੀ, ਰਾਤੀ ਗਾਏ ਸੁਣੇ ਗੁਰਬਾਣੀ, ਗਾਏ ਸੁਣੇ ਗੁਰਬਾਣੀ। ਰਾਤੀ ਗਾਏ ਸੁਣੇ ਗੁਰਬਾਣੀ, ਗਾਏ ਸੁਣੇ ਗੁਰਬਾਣੀ। ਰਾਣੀ ਨੇ ਰਾਜਾ ਤੋਂ ਚੋਰੀ, ਕਿਉਂਕਿ ਉਸਨੂੰ ਅਜੇ ਧਰਮ ਦਾ, ਸਤਸੰਗ ਦਾ ਸ਼ੌਕ ਨਹੀਂ ਸੀ। ਉਸਨੇ ਰਾਣੀ ਨੇ ਰਾਜਾ ਤੋਂ ਚੋਰੀ ਸਤਸੰਗ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਹਨੇਰੇ ਹਨੇਰੇ ਸਮਾਪਤੀ ਹੋ ਜਾਂਦੀ। ਸਾਰੇ ਪ੍ਰੇਮੀ ਰੂਹਾਨੀ ਖੁਰਾਕ ਹਾਸਲ ਕਰਕੇ ਹਨੇਰੇ ਹਨੇਰੇ ਆਪਣੇ ਘਰੀਂ ਆ ਜਾਂਦੇ। ਰਾਣੀ ਤਾਰਾ ਨੇ ਵੀ ਸੁਖਤੇ ਚੁੱਪ ਚਪਾਤੇ ਇਸ਼ਨਾਨ ਕਰਨਾ, ਸਰੀਰ ਦੀ ਸ਼ੁੱਧੀ ਤੋਂ ਬਿਨਾਂ ਭਜਨ ਨਹੀਂ। ਨਾਨਕ ਨਾਮ ਖੁਦਾਇਆ ਕਾ ਮਨ ਪਿਛੇ ਮੁਖ ਲਿਓ। ਜਾਂ ਇੱਕ ਗੋਲੀ ਨੂੰ ਨਾਲ ਲੈਣਾ ਔਰ ਸਤਸੰਗ ਵਿੱਚ ਪਹੁੰਚਣਾ, ਮਨ ਚਿੱਤ ਲਗਾ ਕੇ ਸਤਸੰਗ ਕਰਨਾ ਔਰ ਅੰਧੇਰੇ ਅੰਧੇਰੇ ਤਾਰਿਆਂ ਦੀ ਛਾਂ ਛਾਂ ਵਿੱਚ ਹੀ ਆਪਣੇ ਘਰ ਆ ਜਾਣਾ। ਰਾਜਾ ਨੂੰ ਇਸ ਗੱਲ ਦਾ ਕੁਝ ਪਤਾ ਨਹੀਂ। ਰਾਣੀ ਨੇ ਰਾਜਾ ਤੋਂ ਚੋਰੀ, ਕਿਉਂਕਿ ਉਸਨੂੰ ਅਜੇ ਧਰਮ ਦਾ, ਸਤਸੰਗ ਦਾ ਸ਼ੌਕ ਨਹੀਂ ਸੀ। ਉਸਨੇ ਰਾਣੀ ਨੇ ਰਾਜਾ ਤੋਂ ਚੋਰੀ ਸਤਸੰਗ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਹਨੇਰੇ ਹਨੇਰੇ ਸਮਾਪਤੀ ਹੋ ਜਾਂਦੀ। ਸਾਰੇ ਪ੍ਰੇਮੀ ਰੂਹਾਨੀ ਖੁਰਾਕ ਹਾਸਲ ਕਰਕੇ ਹਨੇਰੇ ਹਨੇਰੇ ਆਪਣੇ ਘਰੀਂ ਆ ਜਾਂਦੇ। ਰਾਣੀ ਤਾਰਾ ਨੇ ਵੀ ਸੁਖਤੇ ਚੁੱਪ ਚਪਾਤੇ ਇਸ਼ਨਾਨ ਕਰਨਾ, ਸਰੀਰ ਦੀ ਸ਼ੁੱਧੀ ਤੋਂ ਬਿਨਾਂ ਭਜਨ ਨਹੀਂ। ਨਾਨਕ ਨਾਮ ਖੁਦਾਇਆ ਕਾ ਮਨ ਪਿਛੇ ਮੁਖ ਲਿਓ। ਜਾਂ ਇੱਕ ਗੋਲੀ ਨੂੰ ਨਾਲ ਲੈਣਾ ਔਰ ਸਤਸੰਗ ਵਿੱਚ ਪਹੁੰਚਣਾ, ਮਨ ਚਿੱਤ ਲਗਾ ਕੇ ਸਤਸੰਗ ਕਰਨਾ ਔਰ ਅੰਧੇਰੇ ਅੰਧੇਰੇ ਤਾਰਿਆਂ ਦੀ ਛਾਂ ਛਾਂ ਵਿੱਚ ਹੀ ਆਪਣੇ ਘਰ ਆ ਜਾਣਾ। ਰਾਜਾ ਨੂੰ ਇਸ ਗੱਲ ਦਾ ਕੁਝ ਪਤਾ ਨਹੀਂ। ਕੁਛ ਸਮਾਂ ਗੁਜ਼ਰਿਆ। ਇੱਕ ਦਿਨ ਦਾ ਜ਼ਿਕਰ, ਰਾਣੀ ਜਦੋਂ ਸਤਸੰਗ ਨੂੰ ਚਲੀ ਗਈ, ਪਿੱਛੋਂ ਕੁਦਰਤੀ ਰਾਜਾ ਨੂੰ ਜਾਗ ਆਉਂਦੀ ਹੈ। ਰਾਜਾ ਨੇ ਦੇਖਿਆ ਰਾਣੀ ਆਪਣੇ ਬਿਸਤਰ ਉੱਪਰ ਨਹੀਂ ਹੈ, ਗੈਰ ਹਾਜ਼ਰ ਹੈ। ਮਨ ਵਿੱਚ ਕਈ ਕਿਸਮ ਦੇ ਸ਼ੱਕ ਸ਼ਕੂਕ ਪੈਣੇ ਸ਼ੁਰੂ ਹੋਏ, ਜੋ ਕਿ ਇਹੋ ਜਿਹੇ ਸਮਿਆਂ 'ਚ ਅਕਸਰ ਇਹਨਾਂ ਲੋਕਾਂ ਦੇ ਦਿਲਾਂ ਵਿੱਚ ਪੈਂਦੇ ਹਨ। ਰਾਜਾ ਨੇ ਸੋਚਿਆ ਕਿੱਧਰ ਗਈ, ਕਿਵੇਂ ਗਈ, ਕਿਉਂ? ਇਹ ਜਿਹੇ ਕਈ ਕਿਸਮ ਦੇ ਦਿਲ ਵਿੱਚ ਖਿਆਲ ਲਿਆ ਕੇ ਸੋਚਿਆ ਵੀ ਅੱਜ ਚੁੱਪ ਰਹੋ, ਕੱਲ੍ਹ ਇਸ ਗੱਲ ਦਾ ਅੱਛੀ ਤਰ੍ਹਾਂ ਭੇਦ ਕੱਢਿਆ ਜਾਏਗਾ। ਉਸ ਦਿਨ ਤਾਂ ਇਉਂ ਸਮਾਂ ਗੁਜ਼ਾਰਿਆ, ਚੁੱਪ ਰਿਹਾ। ਦੂਸਰੀ ਰਾਤ ਰਾਜਾ ਹੁਸ਼ਿਆਰ ਰਿਹਾ, ਸੁੱਤਾ ਨਹੀਂ, ਨੀਂਦ ਨਹੀਂ ਆਈ। ਇਹੀ ਸੋਚਦਾ ਰਿਹਾ ਇਸ ਗੱਲ ਦਾ ਭੇਤ ਲੈਣਾ ਹੈ। ਰਾਣੀ ਇਸ ਵਕਤ ਪਹਿਰ ਰਾਤ ਸਵਾ ਪਹਿਰ ਰਾਤ ਨੇ ਇਸ਼ਨਾਨ ਆਦਿ ਕਰਕੇ ਚੁਪਾਤੇ ਇੱਕ ਗੋਲੀ ਨੂੰ ਨਾਲ ਲੈ ਕੇ ਸਤਸੰਗ ਵੱਲ ਨੂੰ ਚੱਲ ਪਈ। ਰਾਜਾ ਪਹਿਲੇ ਹੀ ਜਾਗਦਾ ਸੀ। ਪਹਿਲੇ ਸਮੇਂ ਦੇ ਰਾਜੇ ਵੀਰ ਯਾਤਰਾ ਕਰਦੇ ਹੁੰਦੇ। ਵੀਰ ਯਾਤਰਾ ਉਹ ਹੁੰਦੀ ਜੋ ਖੁਫੀਆ ਪੁਲਿਸ ਕਰਦੀ ਹੈ। ਗਰੀਬਾਨਾ ਲਿਬਾਸ ਪਹਿਨ ਕੇ ਪਰਜਾ ਦੇ ਵਿੱਚ ਫਿਰਨਾ, ਪਰਜਾ ਦੀ ਖਬਰ ਲੈਣੀ, ਦੁਖੀ ਸੁਖੀ ਦੀ ਸਾਰ ਪੁੱਛਣੀ, ਜੇ ਕੋਈ ਦੁਖੀ ਦੇਖਣਾ ਉਹਦਾ ਦੁੱਖ ਦੂਰ ਕਰਨ ਦੀ ਕੋਸ਼ਿਸ਼ ਕਰਨੀ, ਸੁਖੀ ਦੇਖਣਾ ਤਾਂ ਖੁਸ਼ ਹੋਣਾ। ਕਿਉਂ? ਤਦੇ ਹੀ ਨਿਆਂ ਹੋ ਸਕਦਾ ਸੀ ਜਦੋਂ ਐਸੀ ਸਾਰ ਆਪਣੀ ਪਰਜਾ ਦੀ ਰੱਖੀ ਜਾਏ। ਸੋ ਇਉਂ ਰਾਜਾ ਝੱਟ ਹੀ ਗਰੀਬਾਨਾ ਲਿਬਾਸ ਪਹਿਨ ਕੇ ਪਿੱਛੇ ਚੱਲ ਪੈਂਦਾ ਤਾਂ ਕਿ ਮੈਨੂੰ ਇਹ ਪਛਾਣ ਨਾ ਸਕਣ। ਆਹਿਸਤਾ ਆਹਿਸਤਾ ਰਾਣੀ ਆਪਣੀ ਗੋਲੀ ਦੇ ਸਮੇਤ ਸਤਸੰਗ ਜਿੱਥੇ ਹਰੀ kirtan ਹੋ ਰਿਹਾ ਸੀ ਆਪਣੇ ਇਸ਼ਟ ਦੇਵ ਦੇ ਅੱਗੇ ਸਾਰੇ ਪ੍ਰੇਮੀ ਬੈਠੇ ਹਨ। ਇੱਕ ਪਾਸੇ ਭਾਈ ਲੋਕ ਬੈਠੇ ਹਨ, ਇੱਕ ਤਰਫ ਮਾਈ ਲੋਕ ਬੈਠੇ ਹਨ। ਸਿੱਧੇ ਇੱਕ ਰਸ ਸਭ ਦੀਆਂ ਸੁਰਤਾਂ, ਸਭ ਦੇ ਖਿਆਲ ਟਿਕੇ ਹਨ। ਸਮਾਧਿਸ਼ਟ ਅਵਸਥਾ ਵਿੱਚ ਹਰੀ kirtan ਦਾ ਆਨੰਦ ਮਾਣ ਰਹੇ ਹਨ, ਯਾਨੀ ਸਮਾਧੀ ਵਿੱਚ ਚਿੱਤ ਬਿਰਤੀ ਨਿਰੋਧਾ ਸਮਾਧੀ। ਇਉਂ ਰਾਣੀ ਵੀ ਆਪਣੇ ਇਸ਼ਟ ਦੇਵ ਨੂੰ, ਪ੍ਰਭੂ ਨੂੰ ਨਮਸਕਾਰ ਕਰਕੇ ਮਾਈ ਲੋਕਾਂ ਵਿੱਚ ਬੈਠ ਗਈ, ਪਿੱਛੇ ਉਸਦੀ ਗੋਲੀ ਬੈਠ ਗਈ। ਜੁੱਤੇ ਸਭ ਬਾਹਰ ਲਾਹ ਕੇ ਆਉਂਦੇ ਹੁੰਦੇ ਹਨ। ਉਸ ਦਿਨ ਰਾਣੀ ਉਹ ਜੁੱਤਾ ਪਹਿਨ ਕੇ ਆਈ ਸੀ। ਦੋ ਜੁੱਤੇ, ਇੱਕ ਰਾਣੀ ਨੂੰ, ਇੱਕ ਰਾਜਾ ਨੂੰ ਕੋਈ ਪ੍ਰੇਮੀ ਖਾਸ ਤੌਰ 'ਤੇ ਸੁਗਾਤ ਦੇ ਤੌਰ 'ਤੇ ਬਣਵਾ ਕੇ ਲਿਆਇਆ ਸੀ। ਉਹ ਜੁੱਤਾ ਸੀ, ਰਾਜਾ ਨੇ ਪਹਿਚਾਨ ਲਿਆ।
ਇਹ ਦੇਖ ਕੇ ਵੀ ਆਈ ਤਾਂ ਬੜੇ ਚੰਗੇ ਥਾਂ ਹੈ, ਪਰ ਮੇਰੀ ਇਜਾਜ਼ਤ ਤੋਂ ਬਿਨਾਂ ਕਿਉਂ? ਇਉਂ ਉਹਦੇ ਚਿੱਤ ਵਿੱਚ ਕੁਛ ਰੰਜ, ਹੋਰ ਸਾਰੇ ਕਈ ਕਿਸਮ ਦੇ ਐਸੇ ਵੈਸੇ ਸ਼ੱਕ ਸ਼ਕੂਕ ਤਾਂ ਦੂਰ ਹੋ ਗਏ। ਰਾਣਾ ਰਾਜਾ ਨੇ ਅੰਦਰ ਝਾਤੀ ਮਾਰੀ ਕਿ ਸ਼ਕਲ ਵਿੱਚ ਪ੍ਰੇਮੀ ਬੈਠੇ ਸਨ, ਬੋਲਦਾ ਕੋਈ ਨਹੀਂ ਸੀ, ਰੌਲੇ ਦਾ ਨਾਮ ਨਿਸ਼ਾਨ ਨਹੀਂ ਸੀ, ਕਿਸੇ ਵੱਲ ਕੋਈ ਤੱਕਦਾ ਨਹੀਂ ਸੀ। ਇੱਕ ਰਸ ਸਿੱਧੇ ਕਮਰ ਵਿੱਚ ਕਿਸੇ ਦੇ ਵਿੰਗ ਨਹੀਂ ਹੈ, ਬਿਰਤੀਆਂ ਟਿਕੀਆਂ ਹਰੀ ਜਸ ਵਿੱਚ ਜੁੜੀਆਂ, ਸਮਾਧ ਅਵਸਥਾ ਵਿੱਚ ਜਿਸ ਨੂੰ ਕਹਿੰਦੇ ਹਨ, ਉਸ ਅਵਸਥਾ ਦੇ ਵਿੱਚ ਬੈਠੇ ਹਰੀ kirtan ਦਾ ਆਨੰਦ ਮਾਣ ਰਹੇ ਹਨ। ਇਉਂ ਦੱਸਦੇ ਹਨ। ਸੋ ਰਸ ਸੋਈ ਜਾਣੇ ਸਹਿਜ ਸਮਾਧ ਲੱਗੀ, ਸੋ ਰਸ ਸੋਈ ਜਾਣੇ ਸਹਿਜ ਸਮਾਧ ਲੱਗੀ। ਸਹਿਜ ਸਮਾਧ ਲੱਗੀ ਹੈ ਭੀਤਰ, ਸੋ ਰਸ ਸੋਈ ਜਾਣੇ ਜੀਉ। ਸਮਾਧ ਚਿੱਤ ਦੀਆਂ ਚਾਰ ਬਿਰਤੀਆਂ ਹਨ, ਰਾਜਸੀ ਬਿਰਤੀ, ਤਾਮਸੀ ਬਿਰਤੀ, ਸ਼ਾਂਤਕੀ ਬਿਰਤੀ, ਬ੍ਰਹਮਾਕਾਰ ਬਿਰਤੀ। ਇਹਨਾਂ ਦਾ ਵੇਰਵਾ ਕਿਵੇਂ ਹੈ? ਰਾਜਸੀ ਬਿਰਤੀ ਇਹ ਜਦੋਂ ਮਨ ਦੇ ਵਿੱਚ ਇਸਤਰੀ, ਪੁੱਤਰ, ਧਨ, ਜਾਇਦਾਦ, ਦੁਨਿਆਵੀ ਪਦਾਰਥਾਂ ਦੇ ਖਿਆਲ ਉੱਠਦੇ ਰਹਿੰਦੇ ਹਨ, ਇਹਨਾਂ ਦੀ ਪ੍ਰਾਪਤੀ ਆਦਿ ਦੇ ਯਤਨ, ਸੋ ਇਹਨਾਂ ਇਹਨਾਂ ਵਿੱਚ ਹੀ ਮਨ ਪਰਚਿਆ ਰਹਿੰਦਾ ਹੈ, ਇਹਨਾਂ ਖਿਆਲਾਂ ਦੀ ਕਲਪਨਾ ਕਰਦਾ ਰਹਿੰਦਾ ਹੈ, ਇਸ ਨੂੰ ਰਾਜਸੀ ਬਿਰਤੀ ਕਹਿੰਦੇ ਹਨ। ਜਗਿਆਸੂ ਨੇ ਇਹ ਵੀ ਤਿਆਗਣੀ। ਦੂਸਰੀ ਤਾਮਸੀ ਬਿਰਤੀ ਹੈ, ਜਦੋਂ ਮਨ ਦੇ ਵਿੱਚ ਕ੍ਰੋਧ, ਈਰਖਾ, ਚਿੰਤਾ ਇਹੋ ਜਿਹੇ ਫੁਰਨੇ ਉੱਠਦੇ ਰਹਿੰਦੇ ਹਨ, ਇਹਨੂੰ ਤਮੋਗੁਣੀ ਬਿਰਤੀ ਜਾਂ ਤਾਮਸੀ ਬਿਰਤੀ ਕਿਹਾ ਜਾਂਦਾ। ਇਹ ਤਾਂ ਪ੍ਰਤੱਖ ਹੀ ਦੁੱਖ ਰੂਪ ਹੈ। ਜਿਹਦੇ ਚਿੱਤ ਵਿੱਚ ਇਹੋ ਜਿਹੇ ਖਿਆਲਾਤ ਉੱਠਣ, ਉੱਥੇ ਸ਼ਾਂਤੀ ਦਾ ਨਾਮ ਨਿਸ਼ਾਨ ਕਿੱਥੇ। ਤੀਸਰੀ ਬਿਰਤੀ ਹੈ ਸ਼ਾਂਤ ਕੀ ਬਿਰਤੀ ਹੈ, ਸਤੋਗੁਣੀ ਬਿਰਤੀ। ਉਹਦੇ ਵਿੱਚ ਵੈਰਾਗ, ਇਕਾਗਰਤਾ ਔਰ ਸ਼ਾਂਤੀ ਹੋਇਆ ਕਰਦੀ ਹੈ। ਦੁਨੀਆ ਦੇ ਬ੍ਰਹਮ ਲੋਕ ਤੱਕ ਦੇ ਪਦਾਰਥ, ਉਹਨਾਂ ਨੂੰ ਅਸਤ ਜੜ ਦੁੱਖ ਰੂਪ ਜਾਣ ਕੇ ਉਹਨਾਂ ਤੋਂ ਬਿਰਤੀ ਉੱਚੀ ਕਰਨੀ ਇਹਨੂੰ ਵੈਰਾਗ ਕਹਿੰਦੇ ਹਨ, ਇਕਾਗਰਤਾ। ਭਜਨ ਦੇ ਵਿੱਚ ਮਨ ਦਾ ਸਥਿਤ ਹੋਣਾ, ਇਕਾਗਰ ਹੋਣਾ, ਲਿਵਲੀਨ ਹੋਣਾ। ਸੋ ਇਸ ਲਿਵਲੀਨ ਹੋਣ ਕਰਕੇ ਮਨ ਅਵੱਸ਼ ਸ਼ਾਂਤ ਹੋਇਆ ਕਰਦਾ ਹੈ। ਮਨ ਦੇ ਵਿੱਚ ਰਾਜਸੀ ਤਾਮਸੀ ਬਿਰਤੀਆਂ ਜਦੋਂ ਨਾ ਉੱਠਣ, ਬਾਣੀ ਵਿੱਚ ਮਨ ਲੱਗਿਆ ਹੈ, kirtan ਵਿੱਚ ਮਨ ਲੱਗਿਆ ਹੈ, ਸਿਮਰਨ ਵਿੱਚ ਮਨ ਲੱਗਿਆ ਹੈ, ਇਸ ਤਰੀਕੇ ਸੇ ਜਦੋਂ ਮਨ ਸਤੋਗੁਣੀ ਬਿਰਤੀ ਜਦੋਂ ਇਸ ਨੂੰ ਪ੍ਰਾਪਤ ਹੈ, ਇਹ ਸਤੋਗੁਣੀ ਬਿਰਤੀ ਕਹਿਲਾਉਂਦੀ ਹੈ, ਸੁਖ ਸਰੂਪ ਹੈ। ਇਸ ਤੋਂ ਅੱਗੇ ਚੌਥੀ ਬਿਰਤੀ ਬ੍ਰਹਮਾਕਾਰ ਬਿਰਤੀ ਹੈ। ਇਉਂ ਕਰਦੇ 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 ਜਦੋਂ ਬ੍ਰਹਮ ਗਿਆਨ ਦੀ ਅਵਸਥਾ ਆਉਂਦੀ ਹੈ, ਉਸ ਮੌਕੇ ਤਤ ਗਿਆਨ ਵਾਸਨਾ ਖੈ ਮਨੋਨਾਸ ਦਾ ਅਭਿਆਸ ਕਰਕੇ ਬਿਰਤੀ ਬ੍ਰਹਮਾਕਾਰ ਹੁੰਦੀ ਹੈ। ਅਖੀਰ ਬਿਰਤੀ ਬਿਰਤੀ ਪਣਾ ਹੀ ਛੱਡ ਜਾਂਦੀ ਹੈ, ਬਿਰਤਹੀਨ ਅਵਸਥਾ ਆ ਜਾਂਦੀ ਹੈ, ਜਿਸ ਦਾ ਪ੍ਰਕਾਸ਼ਕ ਕੇਵਲ ਆਤਮਾ ਹੈ। ਸੋ ਇਉਂ ਕਰਕੇ ਇਹ ਬਿਰਤੀ ਜਿਗਿਆਸੂ ਨੂੰ ਪਹਿਲੇ ਰਜੋ ਤਮੋ ਬਿਰਤੀਆਂ ਨੂੰ ਦੂਰ ਕਰਨਾ ਹੈ, ਸਤੋਗੁਣ ਬਿਰਤੀ ਨੂੰ ਪ੍ਰਧਾਨ ਕਰਨਾ ਹੈ, ਉਸ ਦੇ ਆਸਰੇ ਫਿਰ ਬ੍ਰਹਮਾਕਾਰ ਬਿਰਤੀ ਆਉਂਦੀ ਹੁੰਦੀ ਹੈ। ਇੱਥੇ ਜਦੋਂ ਸਤਸੰਗ ਵਿੱਚ ਬੈਠ ਕੇ ਮਨ ਹਰੀ kirtan ਵਿੱਚ ਜੁੜਿਆ ਹੈ, ਹੋਰ ਸਾਰੇ ਸੰਕਲਪ ਛੱਡੇ ਹਨ, ਬਿਰਤੀ ਯਾਨੀ ਹਰੀ ਜਸ ਵਿੱਚ ਲੀਨ ਹੈ, ਉਸ ਮੌਕੇ ਇਹੋ ਜਿਹੀ ਅਵਸਥਾ ਹੁੰਦੀ ਹੈ, ਸਰੀਰ ਦੀ ਦਿਸ਼ਾ ਵੀ ਭੁੱਲੀ ਹੁੰਦੀ ਹੈ, ਨੇੜੇ ਤੇੜੇ ਜੋ ਕੁਛ ਹੁੰਦਾ ਹੈ ਉਹ ਵੀ ਭੁੱਲਿਆ ਹੁੰਦਾ ਹੈ, ਸੰਸਾਰ ਵੀ ਭੁੱਲਿਆ ਹੁੰਦਾ ਹੈ, ਦੁਨੀਆ ਦੇ ਦੁੱਖ ਸੁੱਖ ਸਭ ਭੁੱਲੇ ਹੁੰਦੇ ਨੇ। ਕੇਵਲ ਬਿਰਤੀ ਜਿਹੜੀ ਹੈ ਹਰੀ ਜਸ ਵਿੱਚ ਲੱਗ ਕੇ ਸ਼ਾਂਤ ਰੂਪ ਹੋਇਆ ਕਰਦੀ ਹੈ। ਇਹ ਸਮਾਧ ਰੂਪ ਅਵਸਥਾ ਇਸ ਨੂੰ ਕਥਨ ਕੀਤਾ ਹੈ। ਸਾਰੇ ਪ੍ਰੇਮੀਓ ਸਹਿ ਸਮਾਧ ਲੱਗੀ ਹੈ ਭੀਤਰ, ਸੋ ਰਸ ਸੋਈ ਜਾਣੇ ਜੀਉ। ਜਿਸ ਨੂੰ ਇਹ ਅਵਸਥਾ ਪ੍ਰਾਪਤ ਹੋਵੇ ਉਹੀ ਜਾਣ ਸਕਦਾ ਹੈ। ਗੂੰਗੇ ਦੀ ਮਠਿਆਈ ਵਾਲੀ ਹਾਲਤ ਹੈ। ਗੂੰਗੇ ਨੂੰ ਮਠਿਆਈ ਖਵਾਓ, ਪੁੱਛੋ, ਦੱਸਣ ਨੂੰ ਜ਼ੁਬਾਨ ਨਹੀਂ। ਇਸੀ ਤਰ੍ਹਾਂ ਇਸ ਅਵਸਥਾ ਨੂੰ ਜ਼ੁਬਾਨ ਕਰਕੇ ਇਸੀ ਤਰੀਕੇ ਸੇ ਦੱਸਿਆ ਨਹੀਂ ਜਾ ਸਕਦਾ, ਕਥਨ ਨਹੀਂ ਕੀਤਾ ਜਾ ਸਕਦਾ, ਲੇਕਿਨ ਅਨੁਭਵ ਕੀਤਾ ਜਾ ਸਕਦਾ ਹੈ। ਇਸ ਵਾਸਤੇ ਹੀ ਗੁਰੂ ਜੀ ਨੇ ਐਸਾ ਫਰਮਾਨ ਕੀਤਾ, ਲਾਲ ਰੰਗ ਤਿਸ ਕੋ ਲਗਾ ਜਿਸਕੇ ਵਡ ਭਾਗਾ, ਮੈਲਾ ਕਦੇ ਨ ਹੋਵਈ ਨਾ ਲਾਗੇ ਦਾਗਾ। ਪ੍ਰਭ ਪਾਇਆ ਸੁਖਦਾਈਆ ਮਿਲਿਆ ਸੁਖ ਪਾਏ, ਸਹਿ ਸਮਾਨਾ ਭੀਤਰੇ ਛੋੜਿਆ ਨਾ ਜਾਏ। ਸੋ ਜਾਣੇ ਜਿਨ ਚਾਖਿਆ ਹਰ ਨਾਮ ਅਮੋਲਾ, ਕੀਮਤ ਕਹੀ ਨਾ ਜਾਈਆ ਕਿਆ ਕਹਿ ਮੁਖ ਬੋਲਾ। ਹਰ ਰਸ ਕਾ ਤੂੰ ਚਾਖੇ ਸਾਦ, ਚਾਖਤ ਹੋਏ ਰਹੇ ਵਿਸਮਾਦ। ਹਰ ਰਸ ਕੀ ਕੀਮਤ ਕਹੇ ਕਹੀ ਨਾ ਜਾਏ, ਹਰ ਰਸ ਸਾਧੂ ਹਾਟ ਸਮਾਏ। ਇਸ ਆਨੰਦ ਨੂੰ ਉਹੀ ਜਾਣਦਾ ਜੋ ਇਸ ਨੂੰ ਪ੍ਰਾਪਤ ਕਰੇ। ਇਉਂ ਸਾਰੀ ਸੰਗਤ ਸਤ ਵਿੱਚ ਬੈਠੀ ਆਪਣੇ ਪ੍ਰਭੂ ਦੀ ਹਜ਼ੂਰੀ ਵਿੱਚ ਸਤੋਗੁਣੀ ਬਿਰਤੀਆਂ ਸ਼ਾਂਤ ਬਿਰਤੀਆਂ ਹਨ, ਸਹਿ ਸਮਾਧ ਦੇ ਵਿੱਚ ਆਨੰਦ ਮਾਣ ਰਹੇ ਹਨ।
ਰਾਜਾ ਨੇ ਅੰਦਰ ਝਾਤੀ ਮਾਰੀ। ਉਹ ਸਤੋਗੁਣੀ ਦਾ ਅਸਰ, ਕਿਉਂਕਿ ਪਰਮਾਣੂਆਂ ਵਿੱਚ ਵੀ ਅਸਰ ਹੋਇਆ ਕਰਦਾ ਹੈ, ਸੋ ਉਹਦਾ ਅਸਰ ਰਾਜਾ ਦੇ ਮਨ ਦੇ ਉੱਪਰ ਵੀ ਪਏ ਬਿਨਾਂ ਰਹਿ ਨਾ ਸਕਿਆ। ਉਹਦੇ ਮਨ ਉੱਪਰ ਵੀ ਸਤੋਗੁਣੀ ਦਾ ਅਸਰ ਪਿਆ। ਖੈਰ ਸੋਚਿਆ ਰਾਣੀ ਆਈ ਤਾਂ ਚੰਗੇ ਥਾਂ, ਪਰ ਮੇਰੀ ਆਗਿਆ ਤੋਂ ਬਿਨਾਂ। ਖੈਰ ਇਹ ਜਾਣ ਕੇ ਉਸਨੇ ਉਸਦੇ ਜੁੱਤੇ ਨੂੰ ਪਹਿਚਾਣਿਆ ਵੀ ਫਲਾਂ ਸ਼ਖਸ ਲਿਆ ਸੀ। ਇੱਕ ਪਾਂਗ ਜੁੱਤੇ ਦੀ ਉਠਾ ਲਈ, ਉਠਾ ਕੇ ਰੁਮਾਲ ਵਿੱਚ ਲਪੇਟ ਕੇ ਲਿਆ ਕੇ ਰਾਜਾ ਤੋਂ ਉੱਥੇ ਮੁੜਿਆ ਆ, ਆਪਣੇ ਖਾਸ ਥਾਂ ਕਿਤੇ ਲੁਕੋ ਕੇ ਰੱਖ ਦਿੱਤਾ। ਇਸ ਬਹਾਨੇ ਪੁੱਛਿਆ ਜਾਏਗਾ। ਜਦੋਂ ਇੱਧਰ ਸਮਾਪਤੀ ਹੋਈ ਹਰੀ kirtan ਦੀ, ਅਰਦਾਸ ਤੋਂ ਬਾਅਦ ਸਾਰੀ ਸੰਗਤ ਆਪਣੇ ਆਪਣੇ ਜੁੱਤੇ ਪਹਿਨਣ ਲੱਗੀ। ਅੱਜ ਪਹਿਲਾ ਦਿਨ ਹੈ, ਰਾਣੀ ਦਾ ਜੁੱਤਾ ਗੈਰ ਹਾਜ਼ਰ ਹੈ, ਗੁੰਮ ਹੈ। ਭਾਵੇਂ ਉਹਦੇ ਵਿੱਚ ਬਹੁਤ ਕੀਮਤੀ ਹੀਰੇ ਆਦਿ ਜੜੇ ਹੋਏ ਸਨ, ਤੇ ਇਹਨਾਂ ਗੱਲਾਂ ਦੀ ਪਰਵਾਹ ਤਾਂ ਕੋਈ ਨਹੀਂ ਸੀ। ਤਾਂ ਰਾਣੀ ਨੂੰ ਇਸ ਗੱਲ ਦਾ ਖਿਆਲ ਜ਼ਰੂਰ ਸੀ, ਅਗਰ ਰਾਜਾ ਨੇ ਇਸ ਜੁੱਤੇ ਦੇ ਬਹਾਨੇ ਮੈਨੂੰ ਸਤਸੰਗ ਤੋਂ ਰੋਕ ਦਿੱਤਾ, ਮੈਂ ਤਾਂ ਉਸ ਦਾ ਸੁਧਾਰ ਕਰਨਾ ਚਾਹੁੰਦੀ ਹਾਂ, ਉਲਟਾ ਮੈਨੂੰ ਵੀ ਨੁਕਸਾਨ ਨਾ ਪਹੁੰਚੇ ਕਿਤੇ। ਬਿਹਤਰ ਹੈ ਸਤਸੰਗ ਵਿੱਚੋਂ ਚਾਰੇ ਪਦਾਰਥ ਮਿਲਦੇ ਹਨ। ਤਾਂ ਤੇ ਸਾਰੇ ਪ੍ਰੇਮੀਆਂ ਨੂੰ ਇਕੱਠੇ ਕਰਕੇ ਰਾਣੀ ਨੇ ਫਿਰ ਉਸ ਕਮਰੇ ਵਿੱਚ ਆਪਣੇ ਪ੍ਰਭੂ ਦੀ ਹਜ਼ੂਰੀ ਵਿੱਚ ਇਕੱਤਰ ਕਰਕੇ ਪ੍ਰਾਰਥਨਾ ਕੀਤੀ, ਸਾਧ ਸੰਗਤ, ਇਸ ਬਹਾਨੇ ਐਸਾ ਨਾ ਹੋ ਮੇਰਾ ਸਤਸੰਗ ਜਾਂਦਾ ਰਹੇ, ਮੇਰਾ ਜੀਵਨ ਵੀ ਬਰਬਾਦ ਹੋਵੇ। ਮੈਂ ਤਾਂ ਰਾਜਾ ਦੇ ਸੁਧਾਰ ਦੀ ਕੋਸ਼ਿਸ਼ ਕਰ ਰਹੀ ਹਾਂ, ਇਹ ਮੇਰਾ ਜੁੱਤਾ ਗੁੰਮ ਹੋ ਗਿਆ, ਉਹ ਜੁੱਤਾ ਖਾਸ ਹੈ, ਖਾਸ ਜੁੱਤੇ ਵੱਲ ਜ਼ਿਆਦਾ ਧਿਆਨ ਹੈ। ਅਗਰ ਮੇਰੇ ਤੋਂ ਪੁੱਛ ਗਿੱਛ ਹੋਈ, ਐਸਾ ਨਾ ਹੋ ਮੈਨੂੰ ਸਤਸੰਗ ਤੋਂ ਰੁਕਾਵਟ ਹੋਵੇ। ਸਾਰੀ ਸੰਗਤ ਇਸ ਗੱਲ ਨੂੰ ਮੱਦੇਨਜ਼ਰ ਰੱਖ ਕੇ ਅਰਦਾਸ ਕਰੋ ਆਪਣੇ ਪ੍ਰਭੂ ਦੇ ਅੱਗੇ ਤਾਂ ਕਿ ਮੇਰਾ ਜੁੱਤਾ ਮਿਲ ਜਾਵੇ। ਸਾਰੀ ਸੰਗਤ ਨੇ ਇੱਕ ਮਨ ਹੋ ਕੇ ਔਰ ਸ਼ਰਧਾ ਦੇ ਨਾਲ ਜੋ ਅਰਦਾਸ ਕਰਨ ਦੇ ਢੰਗ ਹਨ, ਤਰੀਕੇ ਹਨ, ਉਸ ਤਰੀਕੇ ਸੇ ਅਰਦਾਸ ਕੀਤੀ। ਜਦੋਂ ਇੱਕ ਮਨ ਹੋ ਕੇ ਅਰਦਾਸ ਕੀਤੀ, ਫਲ ਕੀ ਹੋਇਆ? ਉਹ ਜੁੱਤਾ ਜੋ ਗੁੰਮ ਸੀ ਦੂਸਰੇ ਜੁੱਤੇ ਦੇ ਮੁਕਾਬਲੇ 'ਚ ਪਿਆ ਦੇਖਿਆ ਗਿਆ। ਇਉਂ ਦੱਸਦੇ ਹਨ, ਮਿਲ ਸਾਧ ਸੰਗਤ ਆਰਾਧਿਆ, ਜੋੜੀ ਜੁੜੀ ਖੜਾਮ ਪੁਰਾਣੀ। ਜੋੜੀ ਜੁੜ ਗਈ ਹੈ ਖੜਾਮ ਪੁਰਾਣੀ, ਕਿਰਪਾ ਹੋ ਗਈ ਸਾਧ ਸੰਗਤ, ਜੋੜੀ ਜੁੜ ਗਈ ਹੈ ਖੜਾਮ ਪੁਰਾਣੀ, ਕਿਰਪਾ ਹੋ ਗਈ ਸਾਧ ਸੰਗਤ ਦੀ।
ਜੋੜੀ ਜੁੜਦੀ ਐ ਖੜਾਮ
ਮਿਲ ਸਾਧ ਸੰਗਤ ਆਰਾਧਿਆ, ਜੋੜੀ ਜੁੜੀ ਖੜਾਮ ਪੁਰਾਣੀ। ਯਾਨੀ ਉਹ ਜੁੱਤਾ ਪਹਿਨ ਕੇ ਰਾਣੀ ਘਰ ਆ ਗਈ। ਦਿਨ ਦੇ ਵਕਤ ਰਾਜਾ ਨੇ ਰਾਣੀ ਨੂੰ ਪੁੱਛਿਆ, ਮਹਾਰਾਣੀ, ਉਹ ਇੱਕ ਸ਼ਖਸ ਫਲਾਣਾ ਪ੍ਰੇਮੀ ਇੱਕ ਜੁੱਤਾ ਮੇਰੇ ਵਾਸਤੇ ਇੱਕ ਤੇਰੇ ਵਾਸਤੇ ਲਿਆ ਸੀ, ਮੈਂ ਉਹ ਜੁੱਤਾ ਵੇਖਣਾ ਚਾਹੁੰਦਾ। ਰਾਣੀ ਨੇ ਪਹਿਨ ਕੇ ਦਿਖਾ ਦਿੱਤਾ। ਬੜੇ ਗਹੁ ਨਾਲ ਤੱਕਦਾ ਹੈ। ਆਪ ਉਠਾ ਕੇ ਇੱਕ ਪਤੰਗ ਲੈ ਆਇਆ ਸੀ, ਉਹ ਵੀ ਜਾ ਕੇ ਦੇਖਦਾ ਹੈ, ਉਹ ਵੀ ਉਸੀ ਤਰ੍ਹਾਂ ਹੂਬਹੂ ਵੈਸਾ ਹੀ। ਕੁਛ ਸਮਝ ਨਹੀਂ ਪੈਂਦੀ, ਇੱਥੇ ਅਕਲ ਕੰਮ ਨਹੀਂ ਕਰਦੀ। ਅਖੀਰ ਰਾਜਾ ਪੁੱਛਣ ਲੱਗਿਆ, ਮੈਂ ਤੇਰਾ ਜੁੱਤਾ ਉੱਥੋਂ ਉਠਾ ਲਿਆਇਆ ਸੀ, ਸੱਚ ਦੱਸ ਇਹ ਕਿਵੇਂ ਪਾਈ, ਕਿੱਥੋਂ ਤੈਨੂੰ ਦੂਸਰਾ ਜੁੱਤਾ ਮਿਲਿਆ? ਰਾਣੀ ਨੇ ਕਿਹਾ, ਰਾਜਨ ਸਤਸੰਗ ਕਰਿਆ ਕਰੋ, ਸਤਸੰਗ ਵਿੱਚੋਂ ਚਾਰੇ ਪਦਾਰਥ ਮਿਲਦੇ ਹਨ। ਸਾਰੀ ਹਕੀਕਤ ਖੋਲ੍ਹ ਕੇ ਦੱਸੀ। ਇਉਂ ਸਤਸੰਗ ਦੁਆਰਾ ਅਰਦਾਸ ਕੀਤੀ, ਆਪਣੇ ਪ੍ਰਭੂ ਦੇ ਅੱਗੇ ਬੇਨਤੀ ਕੀਤੀ, ਜੁੱਤਾ ਮਿਲ ਗਿਆ। ਤੁਸੀਂ ਵੀ ਸਤਸੰਗ ਕੀਤਾ ਕਰੋ, ਸਤਸੰਗ ਦੇ ਵਿੱਚੋਂ ਚਾਰੇ ਪਦਾਰਥ ਮਿਲਦੇ ਹਨ, ਧਰਮ ਅਰਥ ਕਾਮ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ। ਅਗਰ ਤੁਸੀਂ ਸਤਸੰਗ ਕਰੋਗੇ, ਸਾਰੀ ਪਰਜਾ ਦਾ ਭਲਾ ਹੋਏਗਾ, ਤੁਹਾਡਾ ਆਪਣਾ ਵੀ ਭਲਾ ਹੋਏਗਾ। ਉਸ ਦਿਨ ਤੋਂ ਰਾਜਾ ਹਰੀਚੰਦ ਸਤਸੰਗ ਕਰਨ ਲੱਗਾ। ਸਤਸੰਗ ਕਰਦੇ ਕਰਦੇ ਇਤਨਾ ਧਰਮਾਤਮਾ ਹੋਇਆ, ਜਿਸ ਦੀ ਬਾਬਤ ਤਕਰੀਬਨ ਬਹੁਤ ਸਾਰੇ ਨੇ ਉਸਦਾ ਸੀਨ ਵਗੈਰਾ ਵੀ ਦੇਖੇ ਹੋਣੇ ਹਨ। ਆਪਣਾ ਸਭ ਕੁਛ ਹੀ ਕੁਰਬਾਨ ਕਰਤਾ। ਇਹ ਇਸ ਦੀ ਬਾਬਤ ਅਗਰ ਲੰਮਾ ਚੌੜਾ ਪ੍ਰਸੰਗ ਖੋਲ੍ਹ ਕੇ ਸੁਣਾਇਆ ਜਾਵੇ, ਬਹੁਤ ਵਕਤ ਦੀ ਲੋੜ ਹੈ। ਇਸ ਕਰਕੇ ਇਹ ਕਹਿੰਦੇ ਹਨ ਉਹ ਪੰਡਿਤ ਗੁਰੂ ਨਾਨਕ ਜੀ ਨੂੰ, ਮਹਾਰਾਜ ਸਤਯੁਗ ਦੇ ਵੇਲੇ ਰਾਜੇ ਹਰੀਚੰਦ ਨੇ ਐਸਾ ਧਰਮ ਕਮਾਇਆ, ਸਾਰੀ ਅਯੁੱਧਿਆ ਨੂੰ ਹੀ ਸਵਰਗ ਲੋਕ ਨੂੰ ਲੈ ਗਿਆ ਸੀ। ਸੋ ਇਉਂ ਇਹ ਤਾਂ ਸਤਯੁਗ ਦੇ ਵੇਲੇ ਹੋਇਆ। ਸੋ ਫਿਰ ਤ੍ਰੇਤੇ ਯੁੱਗ ਦੇ ਵਿੱਚ ਸ੍ਰੀ ਰਾਮਚੰਦਰ ਜੀ ਵਿਸ਼ਨੂੰ ਦਾ ਅਵਤਾਰ ਸਨ, ਜਿਨ੍ਹਾਂ ਦਾ ਨਿਮਿਤ ਰਾਵਣ ਕੁੰਭਕਰਨ ਆਦਿ ਨੂੰ ਮਾਰਨਾ ਸੀ। ਸੋ ਉਹ ਨਾਨਕ ਇਹ ਪੁਰੀ ਦਾ ਉਧਾਰ ਕੀਤਾ, ਇਉਂ ਲੈ ਗਏ। ਗੁਰੂ ਨਾਨਕ ਜੀ ਇਹ ਬਚਨ ਸੁਣ ਕੇ ਕਹਿਣ ਲੱਗੇ, ਹੁਣ ਸਾਰੀ ਦੁਨੀਆ ਹੀ ਜਾ ਸਕਦੀ ਹੈ, ਉਦੋਂ ਤਾਂ ਕੱਲੀ ਅਯੁੱਧਿਆ ਹੀ ਗਈ, ਸਾਰੀ ਦੁਨੀਆ ਜਾ ਸਕਦੀ ਹੈ। ਉਹ ਪੰਡਤ ਹੈਰਾਨ ਹੋ ਕੇ ਕਹਿਣ ਲੱਗੇ, ਇਹ ਕੈਸੇ? ਗੁਰੂ ਜੀ ਕਹਿਣਗੇ, ਪਰਮੇਸ਼ਰ ਦੇ ਭਜਨ ਦੇ ਬਲ ਕਰਕੇ। ਪਰਮੇਸ਼ਰ ਦੇ ਭਜਨ ਸਾਰੀਆਂ ਸ਼ਕਤੀਆਂ ਹਨ, ਜੋ ਕੁਛ ਚਾਹੁੰਦਾ ਉਹੀ ਕੁਛ ਮਿਲ ਜਾਂਦਾ ਹੈ। ਇਸ ਕਰਕੇ ਗੁਰੂ ਜੀ ਨੇ ਉਸ ਮੌਕੇ ਪਰਮੇਸ਼ਰ ਦੇ ਭਜਨ ਦੀ ਮਹਿਮਾ ਕਥਨ ਕੀਤੀ। ਹੁਣ ਸਾਧ ਸੰਗਤ ਸਮੇਂ ਨੂੰ ਦੇਖੋ, ਸਮਾਂ ਆਗਿਆ ਨਹੀਂ ਦਿੰਦਾ, ਇੱਥੋਂ ਇਹ ਪ੍ਰਸੰਗ ਕੱਲ੍ਹ ਫਿਰ ਸ਼ੁਰੂ ਕੀਤਾ ਜਾਏਗਾ।